ਕਮਾਏ ਹੋਏ ਸਰੀਰ ਰੱਖਣੇ ਬਾਈ।
ਲਓ ਜੀ, ਮਾਨਸਾ ਦੇ ਵਿੱਚ ਸਾਰੇ ਭਰਾਵਾਂ ਨੂੰ ਪਤਾ ਵੀ ਬਾਈ ਜੀ ਹੋਰਾਂ ਨੇ ਪ੍ਰਾਈਮ ਟਾਇਰ ਦਾ ਬਹੁਤ ਵੱਡਾ ਜਿਹੜਾ ਧਮਾਕਾ ਲਾਤਾ, ਬਹੁਤ ਵੱਡੀ ਸੇਲ ਲਾਤੀ। ਕੀ ਹਾਲ ਹੈ ਬਾਈ ਜੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਜੀ, ਠੀਕ ਹੋ ਜੀ?
ਹਾਂਜੀ, ਹਾਂਜੀ, ਬਹੁਤ।
ਤੇ ਲਓ ਜੀ, ਫਿਰ ਆਪਾਂ ਦੇ ਦਈਏ ਆਪਣੇ ਭਰਾਵਾਂ ਨੂੰ ਜਾਣਕਾਰੀ ਜੀ। ਹੁਣ ਜਿਹੜੇ ਭਰਾ ਕਈ ਵਾਰੀ ਗੱਡੀਆਂ ਦੇ ਘਸੇ ਜੇ ਟਾਇਰ ਲੈ ਕੇ ਤੁਰੇ ਫਿਰਦੇ ਨੇ, ਡਰਦੇ ਜਿਹੇ ਰਹਿੰਦੇ ਨੇ ਵੀ ਇਹ ਨਹੀਂ ਪਤਾ ਕਿੱਥੇ।
ਹਾਂਜੀ, ਹਾਂਜੀ। ਉਹਨਾਂ ਨੂੰ ਕੋਈ ਟੈਨਸ਼ਨ ਨਹੀਂ, ਟੈਨਸ਼ਨ ਨਹੀਂ ਹੈਗੀ।
ਠੀਕ ਹੈ ਜੀ। ਹੁਣ ਆਪਾਂ ਨੂੰ ਟੈਨਸ਼ਨ ਖਤਮ ਕਰ ਦੇਣੀ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਈ ਜੀ, ਇਹ ਫਿਰ ਆਪਾਂ ਕੀ ਰੇਟ ਹੈ ਕਿ ਇਹਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਦੇ ਦਈਏ ਜਾਣਕਾਰੀ ਜੀ।
ਇਹ ਬਾਈ ਜੀ ਆਪਣਾ ਪਹਿਲੀ ਗੱਲ ਤਾਂ 12 ਨੰਬਰ ਤੋਂ ਲੈ ਕੇ 22 ਨੰਬਰ ਦੇ ਤੱਕ ਟਾਇਰ ਆਪਣੇ ਕੋਲੇ ਸਾਰੇ ਮਿਲਣਗੇ ਜੀ।
12 ਨੰਬਰ ਤੋਂ ਲੈ ਕੇ ਠੀਕ ਹੈ ਜੀ, ਸਾਰੇ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਹਾਂਜੀ, ਹਾਂਜੀ।
ਤੇ ਇਹਦਾ ਆਪਾਂ ਘੱਟੋ ਘੱਟ ਰੇਟ ਕਿੱਥੋਂ ਕੁ ਤੱਕ ਪੈਂਦਾ ਜੀ? ਆਓ ਜੀ, ਮਾੜਾ ਜਿਹਾ ਇਧਰੋਂ ਦਿਖਾ ਦਈਏ, ਆ ਜਾ ਹਿੰਮਤ।
ਹਾਂਜੀ, ਹਾਂਜੀ।
ਤੇ 12 ਤੋਂ ਲੈ ਕੇ ਜੀ 22 ਨੰਬਰ ਤੱਕ ਹੈ ਨਾ?
12 ਨੰਬਰ ਤੋਂ ਲੈ ਕੇ 22 ਨੰਬਰ ਦੇ ਤੱਕ।
ਠੀਕ ਹੈ ਜੀ, ਆ ਦੇਖ ਸਕਦੇ ਹੋ 85 ਪੈਸੇ ਤੋਂ, ਠੀਕ ਹੈ, 95 ਤੱਕ।
ਹਾਂਜੀ, 85, 90, 95 ਤੋਂ ਲੈ ਕੇ ਜੀ ਸਾਰੇ 95 ਪੈਸੇ ਤੱਕ ਦੇ ਟਾਇਰ ਆਪਣੇ ਕੋਲੇ ਹੈਗੇ ਨੇ।
ਆ ਦਿਖਾ ਦੇ ਮਾੜਾ ਜਿਹਾ ਹਿੰਮਤ। ਦੇਖ ਸਕਦੇ ਹੋ, ਜਮਾ ਨਵੇਂ ਟਾਇਰ, ਨਵੇਂ ਕਹਿ ਸਕਦੇ ਜੀ ਆਪਾਂ, ਜਮਾ ਨਵੇਂ ਟਾਇਰ।
ਜਮਾ ਨਵੇਂ, ਹਾਂਜੀ, ਹਾਂਜੀ, ਚੱਲੀ ਕੁਝ ਨਹੀਂ।
ਤੇ ਬਾਕੀ ਸਿਰੇ ਆਪਣੇ ਕੋਲੇ ਸਾਰੇ ਤਰ੍ਹਾਂ ਦੀਆਂ ਸਹੂਲਤਾਂ ਹੈਗੀਆਂ, ਮਤਲਬ ਫਿਟਿੰਗ ਦੀ ਵੀ ਹੈਗੀ ਜੀ, ਹੈ ਨਾ ਆਪਣੇ ਕੋਲੇ?
ਹਾਂ, ਫਿਟਿੰਗ ਬਿਲਕੁਲ ਫ੍ਰੀ ਹੈ ਜੀ।
ਸਭ ਤੋਂ ਵੱਡੀ ਗੱਲ ਹੈ ਵੀ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਹੜਾ ਗੱਡੀ ਲੈ ਕੇ ਇੱਥੇ ਆ ਜਾਓ, ਉਹ ਤੋਂ ਬਾਅਦ ਤੁਹਾਨੂੰ ਫਿਟਿੰਗ ਕਰਕੇ ਤੋਰਾਂਗੇ ਇੱਥੋਂ, ਨਾ ਜੀ।
ਹਾਂਜੀ, ਹਾਂਜੀ, ਕਰਕੇ ਤੋਰਾਂਗੇ ਜੀ, ਬਿਲਕੁਲ ਫ੍ਰੀ ਜੀ।
ਤੇ ਬਾਕੀ ਸਿਰੇ ਬਾਈ ਜੀ, ਟਾਇਰਾਂ ਦੇ ਨਾਲ ਨਾਲ ਟੂਬਾਂ ਦਾ ਵੀ ਪ੍ਰਬੰਧ ਹੈ ਜੀ ਆਪਣੇ ਕੋਲ।
ਹਾਂਜੀ, ਹਾਂਜੀ, ਸਾਰਾ।
ਤੇ ਉਹਦਾ ਕੀ ਰੇਟ ਪਾਉਂਦੇ ਜੀ ਆਪਾਂ?
ਟੂਬ ਦਾ ਜੀ ਉਹਦਾ ਬਸ 250-300 ਦੀ ਜੀ।
ਹਾਂਜੀ, ਠੀਕ ਹੈ ਜੀ, 250-300 ਦੀ ਟੂਬ ਵੀ ਜੇ ਕਿਸੇ ਨੇ ਲੈਣੀ ਹੈ ਤਾਂ ਇੱਥੋਂ ਹੀ ਪਾ ਕੇ ਫਿੱਟ ਕਰਕੇ ਦੇ ਦੇਣਗੇ।
ਹਾਂਜੀ, ਹਾਂ ਹਾਂ, ਆਪਣੇ ਤਾਂ ਆਪਣੇ ਇਹ ਟੂਬਲੈਸ ਹੀ ਨੇ ਜੀ ਸਾਰੇ।
ਠੀਕ ਹੈ ਜੀ।
ਹਾਂਜੀ, ਟਾਇਰ ਜੇ ਕੋਈ ਪਵਾਉਣਾ ਚਾਹੁੰਦਾ ਹੋਵੇ ਤਾਂ ਆਪਾਂ ਪਵਾ ਦੇਣੇ।
ਹਾਂ, ਕਈ ਵਾਰੀ ਕਿਸੇ ਦੇ ਮਨ ਦੇ ਵਿੱਚ ਹੁੰਦੀ ਹੈ ਜੀ ਵੀ ਆਪਾਂ ਜੀ।
ਹਾਂਜੀ, ਹਾਂਜੀ, 200-250 ਦੀ ਟੂਬ ਪਾ ਦੇਣੇ ਜੀ, ਕੋਈ ਚੱਕਰ ਨਹੀਂ। ਹਾਂਜੀ,
ਤੇ ਆ ਜਾ ਮਾੜਾ ਜਿਹਾ ਹਿੰਮਤ, ਦਿਖਾ ਦਈਏ ਆਪਣੇ ਕੋਲੇ ਮੰਨ ਲਓ ਰਿੰਬ।
ਰਿੰਬ ਵੀ ਮਿਲ ਜਾਣਗੇ, ਲਾਏ ਵੀ ਮਿਲ ਜਾਣਗੇ ਜੀ।
ਠੀਕ ਹੈ ਜੀ, ਆ ਜਾ ਮਾੜਾ ਜਿਹਾ ਦਿਖਾ ਦੇ ਹਿੰਮਤ, ਲਾਏ ਵੀ ਮਿਲਣਗੇ ਤੇ ਰਿੰਬ ਵੀ ਮਿਲਣਗੇ, ਹੈ ਨਾ ਬਾਈ ਜੀ?
ਹਾਂਜੀ, ਹਾਂਜੀ,
ਤੇ ਉਧਰ ਦਿਖਾ।
ਹਾਂਜੀ, ਜੇ ਕਿਸੇ ਨੇ 12 ਦੀ ਥਾਂ ਤੇ 13 ਪਾਉਣੇ ਆ, 14 ਦੀ ਥਾਂ ਤੇ 15 ਪਾਉਣੇ ਆ, ਸਾਰਾ ਆਪਣੇ ਕੋਲ ਸਟਾਕ ਪਿਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਉਧਰ ਵੀ ਮਾਰਦੇ ਹਿੰਮਤ ਬੜੀ ਝਾਤ ਮਾਰਿਆ ਮਸ਼ੀਨਾਂ ਤੇ। ਤੁਸੀਂ ਐਂ ਲਾ ਲਓ ਵੀ ਤੁਹਾਨੂੰ ਮਿੰਟਾਂ ਦੇ ਵਿੱਚ ਕੇਰਾਂ ਤੁਸੀਂ ਆ ਕੇ ਬੈਠਣਾ, ਮਿੰਟਾਂ ਦੇ ਵਿੱਚ ਤੁਹਾਨੂੰ ਗੱਡੀ ਜਿਹੜੀ ਰੈਡੀ ਕਰਕੇ ਬਾਈ ਜੀ ਹੋਰਾਂ ਨੇ ਦੇ ਦੇਣੀ ਹੈ।
ਹਾਂਜੀ, ਹਾਂਜੀ, ਹਾਂਜੀ,
ਰੇਟ ਰੱਖਣਾ ਸਿਰਫ 250 ਰੁਪਏ ਕਿੱਲੋ ਦੇ ਹਿਸਾਬ ਨਾਲ, ਤੇ ਜਿਹੜੀ ਟੂਪ ਹੈ ਉਹ ਬਾਈ ਮੰਨ ਲਓ ਵੀ 300 ਰੁਪਏ ਦੇ ਹਿਸਾਬ ਨਾਲ, ਹਨਾ?
250 ਰੁਪਏ ਕਿੱਲੋ। ਹਾਂਜੀ, ਹਾਂਜੀ,
ਜੇ ਕਿਸੇ ਨੇ ਪਵਾਉਣੀ, ਬਾਕੀ ਟੂਬਲੈਕਸ ਆ ਕੇ ਤੁਸੀਂ ਕਹੀ ਦੇ ਤੇ ਬਾਕੀ ਬਾਈ ਜੀ ਆਪਣਾ ਨੰਬਰ ਵੀ ਬੋਲ ਦਿਓ, ਆਉਣਾ ਕਿੱਥੇ ਪਊਗਾ ਜੇ ਭਰਾ ਕਈ ਵਾਰੀ ਕੋਈ ਉਲਝ ਜਾਂਦੇ ਨੇ।
250-300 ਰੁਪਏ ਦੀ ਹਾਂਜੀ, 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 ਹਾਂਜੀ। ਇਹ ਮਾਨਸਾ ਕੈਂਚੀਆਂ ਤੇ ਬਾਈ, ਸੰਦੀਪ ਪੰਪ ਦੇ ਲਾਗੇ, ਪੰਜਾਬ ਟਾਇਰ ਦੇ ਬਿਲਕੁਲ ਸਾਹਮਣੇ ਜੀ, ਪ੍ਰਾਈਮ ਟਾਇਰ।
ਹਾਂਜੀ, ਬਿਲਕੁਲ ਸਾਹਮਣੇ ਜੀ Prime tyre ਆ। ਲਓ ਵੀ, ਜਿਹੜੇ ਵੀ ਭਰਾ ਨੇ ਕੋਈ ਗੱਡੀ ਦੇ ਟਾਇਰ ਪਾਉਣਾ, ਇੱਕ ਵਾਰੀ ਪਹੁੰਚੋ ਜ਼ਰੂਰ, ਤੇ ਤੁਸੀਂ ਜੇ ਕੇਰਾਂ ਆ ਗਏ ਨਾ, ਆਪਣੇ ਹੋਰ ਮਿੱਤਰਾਂ ਨੂੰ ਵੀ ਲੈ ਕੇ ਆਉਣਾ ਤੇ ਧੰਨਵਾਦ ਜੀ।
ਹਾਂਜੀ, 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 ਜ਼ਰੂਰ ਬਾਈ, ਓਕੇ ਜੀ।